ਮੈਂ ਖੇਤੀ ਕਰਨੀ ਮੇਰੇ ਦਾਦਾ ਜੀ ਤੋਂ ਸਿੱਖੀ ਹੈ ਜੀ, ਅਤੇ ਜਦੋਂ ਮੈਂ ਛੋਟਾ ਹੁੰਦਾ ਸੀਗਾ ਉਹਨਾਂ ਦੇ ਨਾਲ ਖੇਤ ਵਗ ਜਾਂਦਾ ਤਾਂ। ਜਿਉਂ ਜਿਉਂ ਮੈਂ ਵੱਡਾ ਹੁੰਦਾ ਗਿਆ ਅਤੇ ਮੈਨੂੰ ਦਾਦਾ ਜੀ ਸਮਝਾਉਂਦੇ ਗਏ ਵੀ ਜਿਵੇਂ ਜਿਵੇਂ ਹੁਣ ਤੈਨੂੰ ਖੇਤੀ ਦਾ ਸ਼ੌਂਕ ਜਾਗਦਾ ਹੈ, ਉਹਦੇ ਨਾਲ ਤੈਨੂੰ ਨਵੀਂ ਨਵੀਂ ਤਕਨੀਕ ਅਪਣਾਉਣੀ ਚਾਹੀਦੀ ਆ। ਅਤੇ ਮੈਂ ਦਾਦਾ ਜੀ ਦੀ ਗੱਲਾਂ 'ਤੇ ਅਮਲ ਕਰਦਾ ਗਿਆ। ਇਸ ਕਰਕੇ ਮੈਂ ਆਪਣੇ ਦਾਦਾ ਜੀ ਨੂੰ ਮੈਂ ਆਪਣਾ ਹੀਰੋ ਮੰਨਦਾ ਜੀ ਖੇਤੀ ਦੇ ਵਿੱਚ। ਖੇਤੀ ਆਪਣਾ ਇੱਕ ਲਾਹੇਵੰਦ ਧੰਦਾ ਹੈ, ਜਿਹਦੇ ਨਾਲ ਆਪਣਾ ਪਰਿਵਾਰ ਚੱਲਦਾ, ਆਪਣੇ ਬੱਚਿਆਂ ਦਾ ਗੁਜ਼ਾਰਾ ਚੱਲਦਾ। ਇਸ ਨਾਲ ਆਪਾਂ ਨੂੰ ਸਮੇਂ ਦੇ ਅਨੁਸਾਰ ਨਵੀਂ ਤਕਨੀਕ ਅਤੇ ਨਵੇਂ ਪੈਸਟੀਸਾਈਡਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਇਹ ਮੇਰਾ ਆਪਣਾ ਤਜਰਬਾ ਜੀ। ਮੈਂ ਆਪਣੇ ਬੇਟੇ ਨੂੰ ਇੱਕ ਕਿਸਾਨ ਹੀ ਬਣਾਵਾਂ ਜੀ। ਕਿਸਾਨ ਨੂੰ ਇੱਕ ਅੰਨਦਾਤਾ ਹੈਗਾ ਜੀ ਅਤੇ ਰਹੂਗਾ ਵੀ।
ਮੈਂ ਆਪਣੇ ਪਾਪਾ ਤੋਂ ਸਿੱਖਿਆ ਹੈ, ਜਿੰਨਾ ਪਿਆਰ ਬੱਚੇ ਲਈ ਜ਼ਰੂਰੀ ਹੈ, ਉਨਾ ਹੀ ਫਸਲ ਲਈ। ਮੇਰੇ ਪਾਪਾ ਮੇਰੇ ਹੀਰੋ ਹਨ।
ਮੇਰਾ ਨਾਂ ਜੀ ਲਖਵੀਰ ਸਿੰਘ, ਪਿੰਡ ਮੇਰਾ ਪੰਜੋਲੀ ਕਲਾਂ, ਡਿਸਟ੍ਰਿਕਟ ਤਹਿਸੀਲ ਫ਼ਤਹਿਗੜ੍ਹ ਸਾਹਿਬ ਜੀ, ਪੰਜਾਬ ਜੀ। ਅਤੇ ਮੈਂ ਲਗਭਗ 35-40 ਕਿੱਲਿਆਂ ਦੀ ਖੇਤੀ ਕਰਦਾ ਜੀ, ਅਤੇ ਸਾਡੀ ਮੁੱਖ ਫਸਲ ਹੈ ਜਿਹੜੀ ਉਹ ਹੈਗੀ ਆ ਕਣਕ ਅਤੇ ਝੋਨਾ ਜੀ। ਜੇ ਅਸੀਂ ਮਤਲਬ ਪੁਰਾਣੇ ਸਮੇਂ ਦੀ ਖੇਤੀ 'ਚ ਜਾਈਏ, ਫਿਰ ਸਾਨੂੰ ਬੜੀ ਪ੍ਰੋਬਲਮ ਆ ਜੀ, ਕਿਉਂਕਿ ਸਾਡੀ ਜਿਹੜੀ ਫਸਲ ਆ ਉਹ ਘਟੂਗੀ, ਸਾਡਾ ਖਰਚਾ ਜ਼ਿਆਦਾ ਵਧੂਗਾ, ਸਾਡਾ ਨੁਕਸਾਨ ਹੋਊਗਾ ਜੀ ਜ਼ਿਮੀਂਦਾਰ ਦਾ। ਇਹਦੇ ਵਿੱਚ ਜੀ ਸਮੱਸਿਆ ਮੇਨ ਤਾਂ ਦੇਖੋ ਨਦੀਨਾਂ ਦੀ ਵੀ ਆਉਂਦੀ ਹੈ ਜੀ, ਅਤੇ ਉਸ ਤੋਂ ਬਾਅਦ ਜਿਹੜੀ ਮੁੱਖ ਸਮੱਸਿਆ ਉਹ ਆਉਂਦੀ ਹੈ ਜੀ ਪੀਲੀ ਕੁੰਗੀ ਦੀ। ਪੀਲੀ ਕੁੰਗੀ ਲਾ ਲਓ ਲਗਭਗ 3 ਕੁ ਸਾਲ ਹੋ ਗਏ ਜੀ, ਬਹੁਤ ਜ਼ਿਆਦਾ ਸੀਗੀ ਸਾਡੇ ਇੱਥੇ। ਜੇ ਪੀਲੀ ਕੁੰਗੀ ਇੰਨੀ ਜਲਦੀ ਫੈਲਦੀ ਹੈ, ਜੇ ਇੱਕ ਵਾਰੀ ਆ ਜਾਵੇ ਖੇਤ ਦੀ ਫਸਲ ਨੂੰ ਪੂਰੀ ਤਰ੍ਹਾਂ 'ਤੇ ਤਬਾਹ ਕਰ ਦਿੰਦੀ ਹੈ ਜੀ। ਅਤੇ ਸਾਡੇ ਕੋਲ ਕੋਰਟੇਵਾ ਕੰਪਨੀ ਦਾ ਸਟਾਫ ਆਉਂਦਾ ਰਹਿੰਦਾ ਤਕਰੀਬਨ ਇੱਥੇ ਜੀ, ਅਤੇ ਉਹਨਾਂ ਨੇ ਸਾਨੂੰ ਕਿਹਾ ਆਪਣੇ ਕੋਲ ਗੈਲੀਲੀਓ ਵੇਅ ਦਵਾਈ ਆਈ ਆ ਵੀ ਤੁਸੀਂ ਇਹਦਾ ਇੱਕ ਕਿੱਲੇ ਦੇ ਉੱਤੇ ਟਰਾਇਲ ਕਰਕੇ ਦੇਖੋ। ਅਤੇ ਅਸੀਂ ਉਹਨਾਂ ਦੇ ਕਹਿਣ ਤੋਂ ਇੱਕ ਕਿੱਲੇ 'ਤੇ ਅਸੀਂ ਟਰਾਇਲ ਕੀਤਾ ਗੈਲੀਲੀਓ ਵੇਅ ਦਾ। ਅਤੇ ਇਹਦੀ ਜਿਹੜੀ ਸਪਰੇਅ ਦੀ ਵਿਵਸਥਾ ਹੈ ਕਣਕ ਦੇ ਵਿੱਚ ਕਰਨ ਦੀ, ਉਹ ਹੈਗੀ ਹੈ ਜੀ ਗੋਬ ਦੀ ਵਿਵਸਥਾ। ਜਿਹੜੀ ਜੀ ਇਹ ਗੈਲੀਲੀਓ ਵੇਅ ਦਵਾਈ ਆ ਕਣਕ ਦੇ ਲਈ 400 ml ਦਵਾਈ ਲੈ ਕੇ 200 ਲੀਟਰ ਪਾਣੀ ਦੇ ਵਿੱਚ ਘੋਲ ਬਣਾ ਕੇ ਅਸੀਂ ਪ੍ਰਤੀ ਏਕੜ ਸਪਰੇਅ ਕਰਦੇ ਹਾਂ ਜੀ। ਕਈ ਵਾਰੀ ਬਰਸਾਤ ਹੋ ਜਾਂਦੀ ਆ ਤਾਂ ਜੇ 2 ਘੰਟੇ ਵੀ ਮਤਲਬ ਲੰਘ ਜਾਣ ਤਾਂ ਇਹ ਦਵਾਈ ਬਿਲਕੁਲ ਧੋਈ ਨਹੀਂ ਜਾਂਦੀ, ਪੂਰਾ ਰਿਜ਼ਲਟ ਮਿਲਦਾ ਫਸਲ ਦੇ ਉੱਤੋਂ।
ਤੇ ਝੰਡਾ ਪੱਤਾ ਪੂਰਾ ਐਕਟਿਵ ਰਹਿੰਦਾ ਜੀ, ਝਾੜ ਵੀ ਵਧਿਆ ਤੇ ਪੀਲੀ ਕੁੰਗੀ ਦੀ ਪ੍ਰੋਬਲਮ ਬਿਲਕੁਲ ਆਈ ਨਹੀਂ ਹੈਗੀ ਜੀ। ਜਿਹੜੀ ਜੀ ਇਹ ਗੈਲੀਲੀਓ ਵੇਅ ਦਵਾਈ ਆ ਕਣਕ ਦੇ ਲਈ, ਅਸੀਂ ਝੋਨੇ ਦੇ ਵਿੱਚ ਵੀ ਸਪਰੇਹਾਂ ਕਰਦੇ ਹਾਂ ਜੀ।
ਮੇਰੀ ਫਸਲ ਤੇ ਪੀਲੀ ਕੁੰਗੀ ਵੀ, ਹੋਰ ਵੀ ਫਸਲ ਭੱਦੀ ਜੀ ਰਹਿੰਦੀ ਸੀ, ਸਾਫ਼ ਸੁਥਰੀ ਨਹੀਂ ਰਹਿੰਦੀ ਸੀ। ਮੈਂ ਲਖਵੀਰ ਸਿੰਘ ਨਾਲ ਬਾਤ ਕਰੀ, ਇਹ ਕਹਿੰਦੇ ਵੀ ਗੈਲੀਲੀਓ ਪਾਓ ਆਪਣੇ, ਵੀ ਉਹ ਵਰਤ, ਮੈਂ ਉਹ ਪਾ ਲਈ, ਬਹੁਤ ਸੋਹਣੀ ਇਹਦੇ ਵਾਂਗ ਫਸਲ ਹੋ ਗਈ, ਹਰੀ ਭਰੀ, ਕੋਈ ਝੰਡਾ ਰੋਗ ਨਹੀਂ, ਕੋਈ ਕੁਛ ਨਹੀਂ। 2 ਸਾਲ ਹੋ ਗਏ ਮੈਨੂੰ ਵਰਤਦੇ ਨੂੰ ਜੀ।
ਗੈਲੀਲੀਓ ਵੈਲੀ पिछले 2 साल से हम सेल कर रहे हैं। फार्मर का फीडबैक बहुत अच्छा है। जिसने पैडी यूज़ कराया, बीट में भी यूज़ कर रहा है तो ओवरऑल फार्मर पूरी तरह सेटिस्फाई है।
ਗੈਲੀਲੀਓ ਵੇਅ ਦੇ ਇਸਤੇਮਾਲ ਨਾਲ ਫਸਲ ਪੱਕ ਕੇ ਤਿਆਰ ਹੋ ਚੁੱਕੀ ਆ। ਫਸਲ ਤੁਹਾਡੇ ਸਾਹਮਣੇ ਹੈ ਜੀ ਤੇ ਬੱਲਾਂ ਤੁਹਾਡੇ ਸਾਹਮਣੇ ਨੇ ਤੇ ਫਸਲ ਪੂਰੀ ਤੰਦਰੁਸਤ ਆ ਜੀ। ਤੇ ਕੰਬਾਈਨ ਚੱਲ ਰਹੀ ਹੈ ਜੀ। ਚਮਕਦਾਰ ਦਾਣੇ ਨੇ ਤੇ ਮਤਲਬ ਮੋਟੇ ਨੇ ਤੇ ਦਾਣਾ ਕੋਈ ਚਪਟਾ ਨਹੀਂ, ਟੇਢਾ ਵਿੰਗਾ ਨਹੀਂ ਹੈਗਾ, ਇੱਕ ਸਾਰਾ ਜੀ। ਜਦੋਂ ਦਾਣਾ ਇੱਕ ਸਾਰਾ ਸਵਸਥ ਆ, ਤੰਦਰੁਸਤ ਆ, ਤਾਂ ਝਾੜ ਵੀ ਇੱਕ ਸਾਰਾ ਆਊਗਾ ਤੇ ਨਾਲ ਦੀ ਨਾਲ ਫਸਲ ਸਾਡੀ ਮੰਡੀ ਦੇ ਵਿੱਚ ਵਿਕ ਵੀ ਜਾਂਦੀ ਹੈ ਜੀ। ਜਿਹੜਾ ਆਪਣਾ ਕਣਕ ਵੱਢਣ ਤੋਂ ਬਾਅਦ ਤੂੜੀ ਹੋ ਜਾਂਦੀ ਆ, ਉਹ ਪੂਰੀ ਚਿੱਟੀ ਰਹਿੰਦੀ ਆ, ਚਮਕਦਾਰ। ਉਹਦੇ ਨਾਲ ਵੀ ਆਪਾਂ ਨੂੰ ਇਨਕਮ ਹੁੰਦੀ ਆ ਵੀ ਆਪਾਂ ਬਾਅਦ ਦੇ ਵਿੱਚ ਤੂੜੀ ਵੇਚ ਸਕਦੇ ਹਾਂ ਜੀ, ਆਪਣੇ ਪਸ਼ੂਆਂ ਨੂੰ ਪਾ ਸਕਦੇ ਹਾਂ ਜੀ। ਜਿਵੇਂ ਹੁਣ ਫਸਲ ਵਧੀਆ ਹੁੰਦੀ ਆ ਜੀ, ਇਸ ਕਰਕੇ ਅਸੀਂ ਮਤਲਬ ਮੁਨਾਫਾ ਵੀ ਜ਼ਿਆਦਾ ਕਮਾਉਂਦੇ ਹਾਂ। ਅਸੀਂ ਟਰੈਕਟਰ ਲਿਆ ਜੀ ਪਿੱਛੇ ਜਿਵੇਂ ਨਵਾਂ, ਤੇ ਫਸਲ ਵਧੀਆ ਹੋਊਗੀ, ਗਾਹਾਂ ਨੂੰ ਕੁਝ ਹੋਰ ਲਵਾਂਗੇ ਜੀ। ਸਭ ਦੀ ਥਾਲੀ ਦੇ ਵਿੱਚ ਇੱਕ ਕਿਸਾਨ ਦਾ ਪੈਦਾ ਕੀਤਾ ਹੋਇਆ ਮਿਹਨਤ ਨਾਲ, ਲਗਨ ਨਾਲ ਅੰਨ, ਉਸ ਦਾ ਇੱਕ ਮੁੱਖ ਖਾਣਾ ਬਣਦਾ ਜੀ, ਥਾਲੀ ਦੇ ਵਿੱਚ ਪਰੋਸਿਆ ਜਾਂਦਾ ਜਿਹੜਾ, ਜਿਹਦੇ ਨਾਲ ਆਪਣੇ ਸਰੀਰ 'ਚ ਜਾਨ ਆਉਂਦੀ ਹੈ ਜੀ ਤੇ ਆਪਾਂ ਨੂੰ ਸਕੂਨ ਮਿਲਦਾ ਜੀ। ਚਾਹੇ ਕੋਈ ਕਿੰਨਾ ਹੀ ਪੈਸਾ ਕਮਾ ਲਵੇ, ਛਕਣਾ ਆਪਾਂ ਨੇ ਪ੍ਰਸ਼ਾਦਾ ਹੀ ਹੈ ਜੀ, ਜਿਹਦੇ ਨਾਲ ਆਪਣੇ ਸਰੀਰ ਦਾ ਵਿਕਾਸ ਹੁੰਦਾ, ਜਿਹਦੇ ਨਾਲ ਆਪਾਂ ਜਿਉਂਦੇ ਰਹਿ ਸਕਦੇ ਹਾਂ ਜੀ।